ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸ਼ਾਹਪੁਰ, ਜਿੱਥੇ ਕਿ ਡਾਕਟਰ ਬੀ ਆਰ ਅੰਬੇਦਕਰ ਮਿਸ਼ਨ ਭਵਨ ਬਣਾਇਆ ਹੋਇਆ ਹੈ। ਉੱਥੇ ਅੱਜ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਖੂਨਦਾਨ ਕੈਂਪ ਆਯੋਜਿਤ ਕੀਤਾ ਗਿਆ ਸੀਗਾ ਤੇ ਉਸ ਦੇ ਪ੍ਰਤੀ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਆਜੋ ਕਰਦੇ ਹਾਂ ਗੱਲਬਾਤ। ਸੋ ਤੁਸੀਂ ਦੇਖ ਰਹੇ ਹੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀ ਨਿਰਮਾਣ ਦਿਵਸ ਮੌਕੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਵਸ ਨੂੰ ਸਮਰਪਿਤ ਦੂਜਾ ਸਵੈਇੱਛੁਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਹਾਂਜੀ ਸੈਲਾ ਸਾਹਿਬ, ਅੱਜ ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜਾ ਖੂਨਦਾਨ ਕੈਂਪ ਲੱਗਿਆ ਹੋਇਆ ਜੀ ਇਹਦੇ ਬਾਰੇ?
Doctor B R Ambedkar trust Garhshankar ਵੱਲੋਂ ਇਹ ਜਿਹੜਾ ਦੂਸਰਾ ਸਵੈ ਸਵੈ ਇੱਛੁਕ ਖੂਨਦਾਨ ਕੈਂਪ ਜਿਹੜਾ ਇਹ ਲਗਾਇਆ ਜਾ ਰਿਹਾ, ਇਹ ਕੈਂਪ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਉਹਨਾਂ ਦਾ ਅੱਜ ਪ੍ਰੀ ਨਿਰਵਾਣ ਦਿਵਸ ਹੈ ਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ, ਉਹਨਾਂ ਦਾ ਵੀ ਅੱਜ ਸ਼ਹੀਦੀ ਪੁਰਬ ਹੈ। ਉਸ ਦੇ ਉੱਤੇ ਕਿਉਂਕਿ ਖੂਨਦਾਨ ਮਹਾਦਾਨ, ਇਹ ਜਿਹੜਾ ਕੈਂਪ ਹੈ ਖੂਨਦਾਨ ਕੈਂਪ, ਇਹ ਟਰਸਟ ਵੱਲੋਂ ਲਗਾਇਆ ਜਾ ਰਿਹਾ, ਜਿੱਥੇ ਮੈਂ ਟਰਸਟ ਨੂੰ, ਟਰਸਟ ਦੇ ਪ੍ਰਧਾਨ ਡਾਕਟਰ ਅਵਤਾਰ ਜੀ ਔਰ ਸਮੁੱਚੀ ਟੀਮ ਨੂੰ ਜਿੱਥੇ ਮੈਂ ਵਧਾਈ ਦਿੰਦਾ, ਤੇ ਉੱਥੇ ਨਾਲ ਦੀ ਨਾਲ ਕਿਉਂਕਿ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਉਹਨਾਂ ਦਾ ਮਹਾਨ ਪ੍ਰੀ ਨਿਰਵਾਣ ਦਿਵਸ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ ਤੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਅੱਜ ਸ਼ਹੀਦੀ ਪੁਰਬ ਹੈ, ਉਹਨਾਂ ਦੇ ਚਰਨਾਂ 'ਚ ਨਤਮਸਤਕ ਵੀ ਹੁੰਦਾ। ਤੇ ਦੁਬਾਰਾ ਫਿਰ ਇਹ ਕੈਂਪ ਜਿਹੜਾ ਹੈ, ਕਿਉਂਕਿ ਇਹਦਾ ਬਹੁਤ ਲੋਕਾਂ ਨੂੰ ਫਾਇਦਾ ਜਿਹੜਾ ਹੈ ਉਹ ਹੋਏਗਾ। ਵੈਸੇ ਵੀ ਹਰ ਐਤਵਾਰ ਇਹ ਟਰਸਟ ਵੱਲੋਂ ਇਸ ਜਗ੍ਹਾ ਤੇ ਇੱਕ ਜਿਹੜਾ ਹੈ ਉਹ ਕੈਂਪ ਲਗਾਇਆ ਜਾਂਦਾ ਜਿਹੜਾ ਮੈਡੀਸਨ ਦਾ, ਜਿਹਦੇ ਵਿੱਚ ਅਲੱਗ-ਅਲੱਗ ਟਾਈਮ ਤੇ ਹਰ ਐਤਵਾਰ ਨੂੰ ਆਲਾ ਕਿਸਮ ਦੇ ਡਾਕਟਰ ਜਿਹੜੇ ਆ, ਉੱਚ ਪੱਧਰੀ ਡਿਗਰੀਆਂ ਵਾਲੇ ਡਾਕਟਰ ਜਿਹੜੇ ਆ, ਉਹ ਇਲਾਕੇ ਦੇ ਲੋਕਾਂ ਦੀ ਸੇਵਾ ਕਰਦੇ ਨੇ।
ਔਰ ਮੇਰੀ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਕਿ ਹਰ ਐਤਵਾਰ ਇੱਥੇ ਜਿਹੜਾ ਉਹ ਤੁਸੀਂ, ਕਿਉਂਕਿ ਇਹ ਗਰੀਬਾਂ ਦੇ ਲਈ ਹੈ, ਇਹ ਮਜ਼ਲੂਮਾਂ ਦੇ ਲਈ ਹੈ, ਇਹ ਮਜ਼ਦੂਰਾਂ ਦੇ ਲਈ ਹੈ ਔਰ ਹਰ ਵਿਅਕਤੀ ਦੇ ਲਈ ਹੈ, ਤਾਂ ਇਹ ਜਿਹੜਾ ਹਰ ਐਤਵਾਰ ਨੂੰ ਇੱਥੇ ਡਾਕਟਰ ਸਾਹਿਬਾਨ ਬੈਠਦੇ ਨੇ, ਉਹਨਾਂ ਦਾ ਸਾਨੂੰ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ। ਦੁਬਾਰਾ ਫਿਰ ਮੈਂ ਸਾਰੇ ਟਰਸਟ ਦਾ ਜਿਹੜਾ ਹੈ ਉਹ ਧੰਨਵਾਦ ਕਰਦਾ ਔਰ ਵਧਾਈ ਦਿੰਦਾ। ਜੈ ਭੀਮ, ਜੈ ਗੁਰਦੇਵ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਖੂਨ ਦੇ ਕੈਂ- ਕੈਂਪ ਤੇ ਜੀ?
ਸਭ ਕੀ ਕਹਿਣਾ ਚਾਹੁੰਦੇ?
ਜੈ ਭੀਮ, ਜੈ ਭਾਰਤ। ਮੈਂ ਅੰਬੇਦਕਰ ਮਿਸ਼ਨ ਟਰਸਟ ਗੜ੍ਹਸ਼ੰਕਰ ਤੋਂ ਅੱਜ ਮੁਖਾਤਿਬ ਹੋਇਆ। ਮੈਂ ਇਸ ਟਰਸਟ ਦਾ ਇੱਕ ਛੋਟਾ ਜਿਹਾ ਮੈਂਬਰ ਆ। ਪਲੀਜ਼, ਇਹ ਮੈਮ- ਸਾਡਾ ਜਿਹੜਾ ਕੈਂਪ ਲੱਗ ਰਿਹਾ, ਇਹ ਹ- ਸਾਡਾ ਦੂਸਰਾ ਕੈਂਪ ਹੈ ਤੇ ਬਹੁਤ ਹੀ ਸਕਸੈਸਫੁਲ ਕੈਂਪ ਹੈ। ਇਹਦੇ ਵਿੱਚ ਸਾਡੇ ਡਾਕਟਰ ਸਾਹਿਬ ਡਾਕਟਰ ਅਵਤਾਰ ਸਿੰਘ ਜੀ ਸਾਡੇ ਪ੍ਰੈਜ਼ੀਡੈਂਟ ਹੈਗੇ, ਜਿਨ੍ਹਾਂ ਦੇ ਬਹੁਤ ਵੱਧੋ ਵੱਧ ਇਹਨਾਂ ਦੀ ਕੋਸ਼ਿਸ਼ਾਂ ਦੇ ਕਾ- ਕਾਰਨ ਇਹ ਸਾਡਾ ਕੈਂਪ ਕਾਮਯਾਬ ਹੁੰਦੇ ਆ। ਅਹ ਮੇਰੇ ਨਾਲ ਖੜੇ ਡਾਕਟਰ ਐਸਐਮਓ ਸਤਵਿੰਦਰਜੀਤ ਸਿੰਘ ਜੀ, ਇਹਨਾਂ ਦੇ ਜਿੰਨੀ ਸ਼ਲਾਘਾ ਕਰੀ ਜਾਵੇ ਕੈਂਪ ਦੇ ਲਈ ਉਨੀ ਘੱਟ ਆ, ਕਿਉਂਕਿ ਇਹਨਾਂ ਦੇ ਬਿਨਾ ਇਹ ਸਾਰਾ ਕੈਂਪ ਜਿਹੜਾ ਹੈਗਾ ਅਧੂਰਾ ਹੈ, ਜਾਂ ਸਾਡਾ ਜੋ ਡਿਸਪੈਂਸਰੀ ਚੱਲਦੀ ਹੈਗੀ ਆ, ਸਭ ਇਹ ਡਾਕਟਰ ਸਾਹਿਬਾਨ ਦੀ ਬਦੌਲਤ ਆ। ਤੇ ਬਾਕੀ ਹੋਰ ਇਲਾਕੇ ਦੇ ਪਿੰਡ ਜਿਹੜਾ ਇਹ ਖਾਨਪੁਰ ਹੈ, ਇਹਨਾਂ ਦੀ ਬਹੁਤ ਕੰਟਰੀਬਿਊਸ਼ਨ ਹੈ ਤੇ ਦੂਸਰੇ ਹੋਰ ਮ, ਨਾਲ ਲੱਗਦੇ ਪਿੰਡਾਂ ਦੀ ਬਹੁਤ ਹੀ ਜ਼ਿਆਦਾ ਕੰਟਰੀਬਿਊਸ਼ਨ ਹੈਗੀ ਆ। ਤੇ ਸਾਡੇ ਟਰਸਟੀਜ਼ ਹੈਗੇ ਜਿਹੜੇ, ਉਹਨਾਂ ਨੇ ਖੁਦ ਇਹਦੇ ਵਿੱਚ ਖੂਨਦਾਨ ਕਰਕੇ ਬੜਾ ਅਹ, ਉਹ ਆਪਣੀ ਸ਼ਰਧਾ ਦਾ ਇੱਕ ਅਹ, ਸਬੂਤ ਦਿੱਤਾ ਹੈਗਾ ਕਿ ਅਸੀਂ ਬਹੁਤ ਕੁਝ ਕਰ ਸਕਦੇ ਹਾਂ ਮਾਨਵਤਾ ਲਈ। ਤੇ ਇਹ ਖੂਨਦਾਨ ਕੈਂਪ ਜਿਹੜੇ ਲਗਾਏ ਜਾਂਦੇ ਆ, ਕਿਉਂਕਿ ਖੂਨ ਦਾ ਬਦਲ ਕੋਈ ਨਹੀਂ ਹੈ, ਸੋ ਇਹਦੇ ਨਾਲ ਜੋ ਮਾਨਵਤਾ ਹੈ, ਇਹਦੇ ਨਾਲ ਸਭ ਤੋਂ ਵਧੀਆ ਇਹ ਉਪਰਾਲਾ ਇਹੀ ਹੈ ਕਿ ਖੂਨਦਾਨ ਮਾਨਦਾਨ। ਸੋ ਇਹ ਟਰਸਟ ਦੀ ਡਾਕਟਰ ਅਵਤਾਰ ਸਿੰਘ ਦੀ ਪ੍ਰਧਾਨਗੀ ਹੇਠ ਵਧੇ ਫੁੱਲੇ, ਇਹ ਬਹੁਤ ਵਧੀਆ। ਦੇਖੋ, ਤਿੰਨ ਸਾਲ ਪਹਿਲਾਂ ਉਰੇ ਕੁਝ ਨਹੀਂ ਸੀਗਾ ਤੇ ਇਹ ਇਹ ਜਗ੍ਹਾ ਪਰਚੇਜ ਕਰੀ। ਇਹ ਸਾਰੇ ਇਲਾਕੇ ਦੇ ਸਾਰੇ ਡਾਕਟਰ ਸਾਹਿਬਾਨ ਦਾ ਇਹਦੇ ਵਿੱਚ ਕੰਟਰੀਬਿਊਸ਼ਨ ਸਭ ਤੋਂ ਵੱਧ ਹੈਗਾ। ਸੋ ਇਹਦੇ ਲਈ ਅਹ, ਅਹ, ਅਸੀਂ ਧੰਨਵਾਦ ਆ ਇਲਾਕੇ ਦੇ ਤੇ ਆ ਸਾਰੇ ਹੋਰ ਜੋ ਵੀ ਸਾਡੇ ਡਾਕਟਰ ਸਾਹਿਬਾਨ ਹੈਗੇ ਆ, ਜਿਨ੍ਹਾਂ ਨੇ ਵ- ਅਹ, ਵੱਧੋ ਵੱਧ ਆਪਣੀ ਯੋਗਦਾਨ ਪਾ ਕੇ, ਆਪਣੀ ਸਰਵਿਸਿਜ਼ ਦੇ ਕੇ ਤੇ ਸਾਨੂੰ ਅਹ, ਅਹ, ਇਸ ਇਲਾਕੇ ਨੂੰ ਬਹੁਤ ਵਧੀਆ ਤੌਰ ਤੇ ਅਹ, ਆਪਣਾ ਨਾਮ ਅੰਬੇਡਕਰ ਸਾਹਿਬ ਦਾ ਟਰਸਟ ਵੀ ਕੋਈ ਚੱਲਦਾ ਹੈਗਾ, ਇਹਦਾ ਸਬੂਤ ਦਿੱਤਾ ਹੈਗਾ ਜੀ। ਸੋ ਅਸੀਂ ਧੰਨਵਾਦੀ ਹਾਂ ਕਿ ਇਹ ਅ, ਜਿਹੜਾ ਕੈਂਪ ਹੈਗਾ ਸਕਸੈਸਫੁਲ ਹੈ ਤੇ ਡਾਕਟਰ ਸਾਹਿਬ ਨੂੰ ਅ, ਇਹਦੀ ਵਧਾਈ ਹੈਗੀ ਹੈ, ਸਾਰੀ ਟੀਮ ਨੂੰ ਵਧਾਈ ਹੈਗੀ ਹੈ। ਤੇ ਸੈਲਾ ਸਾਹਿਬ ਨੇ ਇੱਥੇ ਆ ਕੇ ਸ਼ਿਰਕਤ ਦਿੱਤੀ ਹੈਗੀ ਹੈ, ਬੀਐਸਪੀ ਦੇ ਪ੍ਰਧਾਨ ਹੈਗੇ ਪੰਜਾਬ ਦੇ, ਤੇ ਬਾਕੀ ਹੋਰ ਵੀ ਸਾਹਿਬਾਨ ਆਏ ਸੀਗੇ ਕਾਫੀ, ਜਿਨ੍ਹਾਂ ਨੇ ਅ, ਆਪਣੇ ਇੱਥੇ ਅ, ਜੋ ਖੂਨਦਾਨੀ ਸੀਗੇ ਉਹਨਾਂ ਨੂੰ ਆਪਣੇ ਅ, ਉਹ ਕਰਿਆ ਹੈਗਾ ਆ, ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੈਗਾ ਆ ਤੇ ਬਹੁਤ ਵਧੀਆ ਢੰਗ ਨਾਲ ਅ, ਕੈਂਪ ਸੰਪੂਰਨ ਹੋਇਆ ਹੈ। ਇਸ ਇਸ ਕੈਂਪ ਦੇ ਵਿੱਚ ਡਾਕਟਰ ਬਿੱਕਰ ਸਿੰਘ ਜੀ, ਹਰਦੇਵ ਰਾਏ ਜੀ, ਮੱਟੂ ਸਾਹਿਬ ਤੇ ਹੋਰ ਪਤਵੰਤੇ ਸੱਜਣ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈਗੀ ਹੈ ਤੇ ਬਹੁਤ ਵਧੀਆ ਉਮੀਦਵਾਰਾਂ ਨੂੰ, ਸੌਰੀ, ਬਹੁਤ ਵਧੀਆ ਆਪਣੇ ਜੋ ਵੀ ਦਾਨੀ ਸੀਗੇ, ਉਹਨਾਂ ਨੂੰ ਅ, ਆਸ਼ੀਰਵਾਦ ਦਿੱਤਾ ਹੈਗਾ। ਇਸ ਤੋਂ ਅ, ਇਸ ਕੈਂਪ ਦੇ ਹੋਰ ਵੀ ਬਹੁਤ ਵਧੀਆ ਉਪਲਬਧੀਆਂ ਹੈਗੀਆਂ ਜਿਹੜੇ ਕੈਂਪ ਦੇ ਲੱਗਦੇ ਹੈਗੇ ਆ ਸੰਡੇ ਦੀ ਸੰਡੇ। ਜੈ ਭੀਮ, ਜੈ ਭਾਰਤ।
ਬਲੱਡ ਨਿਕਲ ਰਿਹਾ ਹੈ।
ਸਰ, ਅੱਜ ਦਾ ਤੁਹਾਡਾ ਜਿਹੜਾ ਕੈਂਪ ਹੈ ਜੀ, ਕਿਹੋ ਜਿਹਾ ਰਿਹਾ ਜੀ? ਕਿੰਨੀਆਂ ਯੂਨਿਟਾਂ ਹੋ ਚੁੱਕੀਆਂ ਨੇ?
ਸੋ ਸ- ਇਹਦੇ ਵਿੱਚ
ਬਹੱਤਰ ਯੂਨਿਟ ਸੀ। ਅੱਜ ਦਾ ਜਿਹੜਾ ਕੈਂਪ ਸੀਗਾ, ਉਹਦੇ ਵਿੱਚ ਬਹੱਤਰ ਯੂਨਿਟਸ ਜਿਹੜੀਆਂ ਸਾਡੀਆਂ ਕਲੈਕਸ਼ਨ ਹੋਈਆਂ ਔਰ ਸਾਡੀ ਟੀਮ ਜਿਹੜੀ ਸਿਵਲ ਹਸਪੀਟਲ ਬੰਗਾ ਤੋਂ ਆਈ ਹੋਈ ਹੈ, ਇਹਨੇ ਦੂਸਰੀ ਵਾਰ ਇੱਥੇ ਆਈ ਹੈ ਔਰ ਬਹੁਤ ਵਧੀਆ ਕੈਂਪ ਰਿਹਾ ਹੈ, ਜਿਹਦੇ ਚ ਬਹੱਤਰ ਯੂਨਿਟਾਂ ਕਲੈਕਟ ਕੀਤੀਆਂ ਗਈਆਂ।
ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਸੋ ਇਸ ਮੌਕੇ ਤੇ ਅਸੀਂ ਡਾਕਟਰ ਟੀਪੀ ਸਿੰਘ ਉਹਨਾਂ ਦੀ ਟੀਮ ਜਿਹੜੀ ਸਿਵਲ ਹਸਪਤਾਲ ਬੰਗਾ ਤੋਂ ਆਈ ਆ, ਆਪਣੇ doctor B R Ambedkar mission trust Garhshankar ਵੱਲੋਂ ਇਹਨਾਂ ਇਸ ਸਮੁੱਚੀ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬਹੁਤ ਵਧੀਆ ਸਲੀਕੇ ਦੇ ਨਾਲ ਇਹ ਸਾਰਾ ਜਿਹੜਾ ਹੈਗਾ ਅਰੇਂਜ ਕੀਤਾ। ਤੋਂ ਧੰਨਵਾਦ doctor Sahib.
Thank you sir, thank you very much.